ਤੁਹਾਨੂੰ ਤੁਸੀਂ ਮੇਰਾ ਚਿਹਰਾ ਪੜ੍ਹ ਰਹੇ ਹੋਵੋਗੇ, ਤੁਸੀਂ ਮੇਰੀਆਂ ਵੀਡੀਓਜ਼ ਦੇਖ ਰਹੇ ਹੋਵੋਗੇ, ਹਰ ਇੱਕ ਚੀਜ਼ ਤੁਸੀਂ ਨੇ ਮੈਨੂੰ ਚੰਗੀ ਤਰ੍ਹਾਂ ਦੇਖਿਆ ਹੋਊਗਾ। ਜਿਹੜਾ ਮੈਨੂੰ ਨਿੱਜੀ ਤੌਰ ਤੇ ਜਾਣਦਾ ਨਾ, ਉਹਨੂੰ ਸਾਰਾ ਪਤਾ, ਉਹਨੂੰ ਹਰ ਇੱਕ ਚੀਜ਼ ਦੀ ਸੱਚਾਈ ਆ। ਤੇ ਇਹ ਕਹਿਣਾ ਬਹੁਤ ਸੌਖਾ ਕਿਸੇ ਲਈ ਵੀ ਇਹਨੇ ਆਹ ਕਰਤਾ ਜਾਂ ਇਹਨੇ ਆਹ ਕਰਤਾ ਜਾਂ ਇਹਨੇ ਐਂ ਕਰ ਲਿਆ। ਬਾਈ ਜੀ, ਮੈਂ ਉਧਰ ਵੀਹ ਸਾਲ ਲਾਏ ਨੇ ਤੇ ਇੱਧਰ ਮੈਨੂੰ ਜ਼ੀਰੋ ਤੋਂ ਸ਼ੁਰੂ ਕਰਨਾ ਪਊ, ਜ਼ੀਰੋ ਤੋਂ।
ਨਹੀਂ, ਕੋਈ ਵਾਅਦੇ ਨਹੀਂ ਹੋਏ? ਕਈ ਵਾਰੀ ਕੋਈ ਕਈ ਕਮਿਟਮੈਂਟਸ ਹੁੰਦੀਆਂ ਨੇ।
ਮੈਂ ਉਹ ਸੌਦੇਬਾਜ਼ ਲੀਡਰ ਥੋੜੀ ਹਾਂ ਜੀ। ਮੇਰੀ ਅੱਜ ਵੀ ਤੁਸੀਂ ਨੇ ਵੀਡੀਓ ਸੁਣੀ ਹੋਣੀ ਆ, ਮੈਂ ਅੱਜ ਵੀ ਤੁਹਾਨੂੰ ਇਹੀ ਕਿਹਾ।
ਨਹੀਂ, ਪਰ ਡੀਲਿੰਗ ਤੇ ਕਮਿਟਮੈਂਟ ਦੇ ਵਿੱਚ ਬਹੁਤ ਫਰਕ ਹੈ। ਮਤਲਬ ਇਹ ਹੈ ਕਿ ਜਿਵੇਂ ਉਹਨਾਂ ਨੇ ਦੱਸਿਆ ਕਿ ਬਹੁਤ ਹੰਬਲ ਲੀਡਰ ਹੈ, ਬਹੁਤ ਗੋਲਡੀ ਕੰਮ ਕਰਨ ਵਾਲਾ ਹੈ, ਲੋਕਾਂ ਦਾ ਪਸੰਦੀਦਾ ਲੀਡਰ ਹੈ, ਇਹ ਭਗਵੰਤ ਮਾਨ ਸਾਹਿਬ ਦੇ ਬੋਲ ਹੈ। ਮਤਲਬ ਕੀ ਕੋਈ ਕਮਿਟਮੈਂਟ ਵੀ ਹੋਊਗੀ ਵੀ ਬਈ ਯਾਰ ਅਸੀਂ ਇਹ ਯੰਗ ਬਲੱਡ ਨੂੰ ਯੂਜ਼ ਕਰਾਂਗੇ? ਪਾਰਟੀਆਂ ਕਹਿੰਦੀਆਂ ਹੁੰਦੀਆਂ ਨੇ ਅਸੀਂ ਮਤਲਬ ਇਹਨੂੰ ਅਜਾਈਂ ਨਹੀਂ ਜਾਣ ਦੇਣਾ।
ਹੂੰ ਹੂੰ
ਤਾਂ ਉਸ ਮੰਨ ਲਓ ਜੇ ਮੀਤ ਹੇਅਰ ਨੂੰ ਤੁਸੀਂ ਜਿਤਾਉਣ 'ਚ ਕਾਮਯਾਬ ਹੁੰਦੇ ਹੋ।